ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ, ਜਿਸ ਦਾ ਨਾਮ ਹੈ Chaudhary cloth house Pojewal। ਲਓ ਜੀ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ ਆ। ਅੱਜ ਨਵੇਂ ਸੂਟ, ਨਵੀਂ ਵੈਰਾਈਟੀ ਤੁਹਾਨੂੰ ਦਿਖਾਵਾਂਗੇ। ਕੱਲਾ ਕੱਲਾ ਸੂਟ ਦੇਖਦੇ ਜਾਇਓ, ਪੂਰੀ ਵੀਡੀਓ ਐਂਡ ਤੱਕ ਦੇਖਿਓ। ਬਹੁਤ ਅੱਛੇ ਰੇਟ ਹੈ। ਗਰਮੀਆਂ ਦਾ ਧਮਾਕਾ ਸੇਲ ਹੀ ਸ਼ੁਰੂ ਹੋਣ ਲੱਗੀ ਹੈ। ਇਹ ਸੇਲ ਤਦ ਤੱਕ ਹੈ ਜਦ ਤੱਕ ਸਾਡੇ ਕੋਲ ਸਟਾਕ ਹੈ, ਮਤਲਬ ਇਹ ਸਮਝ ਲਓ ਸੱਤ ਦਿਨ, ਠੀਕ ਹੈ ਜੀ। ਅੱਜ ਹੈ ਇੱਕੀ ਤਰੀਕ, ਇਸ ਤੀਹ ਤਰੀਕ ਤੱਕ ਵੱਧ ਤੋਂ ਵੱਧ ਸਮਝ ਲਿਓ ਜੀ, ਤੀਹ ਮਾਰਚ ਤੱਕ ਦੀ ਇਹ ਸੇਲ ਹੈ। ਜਿਹੜੇ ਰੇਟ ਅੱਜ ਦੱਸ ਰਿਹਾ, ਮੁੜ ਕੇ ਰੇਟ ਨਹੀਂ ਮਿਲਣੇ। ਕਮ ਸੇ ਕਮ ਛੇ ਤੋਂ ਸੱਤ ਰੁਪਏ ਮੀਟਰ ਕੱਪੜੇ ਦੀ ਤੇਜ਼ੀ ਹੋ ਗਈ ਹੈ ਔਰ ਤੀਹ ਚਾਲੀ ਰੁਪਏ ਨਹੀਂ, ਸਿੱਧੇ ਪੰਜਾਹ ਰੁਪਏ ਸੂਟ ਵੱਧ ਜਾਣਾ। ਔਰ ਮੇਰੇ ਰੇਟ ਅਗਰ ਕਿਤੇ ਮਿਲਦੇ ਹੋਏ ਤਾਂ ਵੀ ਪਲੀਜ਼ ਕਮੈਂਟ ਕਰੋ ਕਿ ਹਾਂ, ਇਹ ਰੇਟ ਮਿਲ ਜਾਂਦੇ, ਪਰ ਹੋਲਸੇਲ ਦੇ ਨਹੀਂ, ਰਿਟੇਲ ਦੇ ਜੀ। ਇੱਕ ਇੱਕ ਸੂਟ ਦੇ ਹੋਲਸੇਲ 'ਚ ਹੋ ਸਕਦੇ ਉਹ ਰੇਟ ਆ ਜਾਣ, ਕਿਉਂਕਿ ਮੈਂ ਦਸ ਵੀਹ ਰੁਪਏ ਆਪਣੀ ਕਮਾਈ ਰੱਖਦਾ। ਤੇ ਰਿਟੇਲ ਦੇ ਵਿੱਚ ਤੁਸੀਂ ਦੱਸੋ ਕਿ ਕੱਲਾ ਕੱਲਾ ਸਿੰਗਲ ਸਿੰਗਲ ਸੂਟ ਇਸ ਰੇਟ ਤੇ ਹੋਵੇ ਜੀ। ਲਓ, ਸ਼ੁਰੂ ਕਰਦੇ ਆਂਗੇ ਅੱਜ ਦੀ ਵੀਡੀਓ, ਜਿਸ ਦੇ ਵਿੱਚ ਡੇਢ ਸੌ ਰੁਪਏ ਤੋਂ ਲੈ ਕੇ ਤੁਹਾਨੂੰ ਇੱਕ ਹਜ਼ਾਰ ਪੰਦਰਾਂ ਸੌ ਤੱਕ ਦੇ ਸੂਟ ਦਿਖਾਏ ਜਾਣਗੇ ਕੱਲੇ ਕੱਲੇ। ਦੇਖਦੇ ਰਹੋ ਐਂਡ ਤੱਕ ਵੀਡੀਓ ਜੀ। ਲਓ ਜੀ, ਸਭ ਤੋਂ ਪਹਿਲਾਂ ਆ ਗਿਆ ਜੀ ਡੈਲਟਾ, ਜਿਹੜਾ ਸ਼ਿਫੋਨ ਜਿਹਾ ਮਿਕਸ ਕੱਪੜਾ ਆਂਦਾ ਹੈ। ਸਾਢੇ ਤਿੰਨ ਮੀਟਰ ਕੱਪੜਾ ਹੈ। ਮੇਰਾ ਕੱਪੜਾ ਤਿੰਨ ਮੀਟਰ ਨਹੀਂ ਹੈ ਹੁਣ, ਸਾਢੇ ਤਿੰਨ ਮੀਟਰ ਹੈ, ਸਿਰਫ ਡੇਢ ਸੌ ਰੁਪਏ ਦਾ। ਇੱਕ ਸੌ ਪੰਜਾਹ ਰੁਪਏ ਦੇ ਵਿੱਚ ਸੂਟ ਹੈ। ਪ੍ਰਿੰਟ ਦੇਖੋ, ਇੱਕ ਤੋਂ ਇੱਕ ਆਲਾ ਪ੍ਰਿੰਟਿੰਗ ਆ ਰਹੀ ਹੈ। ਔਰ ਪ੍ਰਾਈਸ ਤੁਹਾਨੂੰ ਦੱਸੇ ਦਿੱਤਾ, ਸਿਰਫ ਇੱਕ ਸੌ ਪੰਜਾਹ ਰੁਪਏ ਦਾ ਸਾਢੇ ਤਿੰਨ ਮੀਟਰ ਕੱਪੜਾ। ਪੂਰਾ ਸੂਟ ਹਰ ਕਿਸੇ ਨੂੰ ਬਣੂਗਾ, ਟੈਨਸ਼ਨ ਲੈਣ ਦੀ ਲੋੜ ਨਹੀਂ। ਅੱਗੇ ਸੀ ਜੀ ਇਹਦੇ ਚ ਕੱਪੜਾ ਘੱਟ ਨਿਕਲ ਜਾਂਦਾ ਤਾਂ ਇੱਕ ਸੌ ਵੀਹ ਰੁਪਏ ਦਾ ਵੀ ਸੂਟ ਮਿਲ ਜਾਂਦਾ, ਫਿਰ ਉਹ ਕੱਪੜਾ ਨਿਕਲਦਾ ਘੱਟ। ਅਸੀਂ ਉਹ ਇਸ ਵਾਰ ਨਹੀਂ ਲਿਆਂਦਾ ਹੈ। ਇਸ ਵਾਰ ਸਾਢੇ ਤਿੰਨ ਮੀਟਰ ਸੂਟ ਜੀ। ਇਹ ਹੈ ਜੀ ਇਸ ਦੇ ਕਲਰ। ਲਓ ਜੀ, ਨੈਕਸਟ ਦੇਖੋ, ਲੀਜ਼ੀ ਬੀਜ਼ੀ ਦਾ ਕੱਪੜਾ ਹੈ। ਚਾਰ ਪਝੱਤਰ, ਚਾਰ ਅੱਸੀ, ਮਤਲਬ ਇੱਕ ਡੇ ਇੱਕ ਗਿੱਠ ਕੱਪੜਾ ਘੱਟ ਨਿਕਲਣਾ ਹੈਗਾ ਪੰਜ ਮੀਟਰ ਤੋਂ। ਪਿਓਰ ਲੀਜ਼ੀ ਬੀਜ਼ੀ ਹੈ, ਬਹੁਤ ਅੱਛਾ ਕੱਪੜਾ ਹੈ। ਤਿੰਨ ਸੌ ਰੁਪਏ ਵਾਲਾ ਸੂਟ ਹੈ ਜੀ। ਸੂਟ ਤੁਹਾਨੂੰ ਮਿਲੂਗਾ ਇਸ ਟਾਈਮ ਦੋ ਸੌ ਰੁਪਏ 'ਚ। ਇਹ ਵੀ ਤਾਂ ਮਿਲ ਰਿਹਾ ਜੀ ਕਿ ਮੈਂ ਦਸੰਬਰ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਖਰੀਦ ਲਈਆਂ ਸੀ, ਇਹਨਾਂ ਦੇ ਪੈਸੇ ਦਸੰਬਰ 'ਚ ਜਮ੍ਹਾਂ ਕਰਵਾਤੇ ਤੇ ਤਦ ਇਹ ਰੇਟ ਹੈ। ਅੱਜ ਤੁਸੀਂ ਇਹ ਚੀਜ਼ਾਂ ਖਰੀਦੋਗੇ, ਤਿੰਨ ਸੌ ਰੁਪਏ ਦਾ ਸੂਟ ਹੈ, ਕਿਤੇ ਵੀ ਚਲੇ ਜਾਇਓ। ਇਸ ਤਰ੍ਹਾਂ ਦੇ ਕਲਰ ਆਣਗੇ, ਸੂਟ ਬਥੇਰੇ ਮਿਲ ਜਾਣੇ, ਜਿੰਨੇ ਸੂਟ ਚਾਹੋਗੇ ਉਨੇ ਮਿਲ ਜਾਣੇ। ਡਿਜ਼ਾਈਨਿੰਗ ਇਸ ਤਰ੍ਹਾਂ ਦੀ ਮਿਲਣੀ। ਲਓ ਜੀ, ਨੈਕਸਟ ਉੱਪਰੇ ਸਿਰ ਤੇ ਕੋਈ ਗੱਲ ਨਹੀਂ, ਉਹ ਦੱਸ ਦਿੰਦੇ। ਲਓ ਜੀ, ਨੈਕਸਟ ਇਸੇ ਕੱਪੜੇ ਦੇ ਵਿੱਚ ਪੰਜ ਮੀਟਰ ਕੱਪੜਾ, ਇਹ ਸੂਟ ਮਿਲੂਗਾ ਸਿਰਫ ਦੋ ਸੌ ਵੀਹ ਰੁਪਏ ਦੇ ਵਿੱਚ।
ਪੂਰੇ ਪੰਜ ਮੀਟਰ ਕੱਪੜਾ ਅਗਰ ਕਿਸੇ ਨੇ ਲੈਣਾ ਤਾਂ ਦੋ ਸੌ ਵੀਹ, ਚਾਰ ਅੱਸੀ, ਚਾਰ ਪਝੱਤਰ ਕੱਪੜਾ ਨਿਕਲਣਾ ਉਹ ਦੋ ਸੌ ਰੁਪਈਆ ਜੀ। ਪਿਓਰ ਲੀਜ਼ੀ ਬੀਜ਼ੀ ਹੈ ਔਰ ਪ੍ਰਾਈਸ ਇਸ ਟਾਈਮ ਦਾ ਹੀ ਹੈ ਜੀ। ਸੂਟ ਸਾਡੇ ਪਾਸ ਤਿੰਨ ਚਾਰ ਸੌ ਹੈ, ਪਰ ਇਹ ਤਿੰਨ ਚਾਰ ਸੌ ਜਿਸੇ ਤਰ੍ਹਾਂ ਵੀਡੀਓ ਆਣੀ, ਕਿਉਂਕਿ ਬਹੁਤ ਲੋਕ ਵੀਡੀਓ ਦਾ ਇੰਤਜ਼ਾਰ ਕਰ ਰਹੇ ਤੇ ਜਿਹੜੇ ਗਾਹਕਾਂ ਨੂੰ ਨਹੀਂ ਪਤਾ ਹੈ ਕਿ ਕਿਆ ਕਿਆ ਚੀਜ਼ ਹੈ ਸਾਡੇ ਕੋਲ, ਤੇ ਮੈਨੂੰ ਬਹੁਤ ਮੈਸੇਜ ਆ ਰਹੇ ਤੇ ਇਹ ਫਿਰ ਚੀਜ਼ਾਂ ਜਲਦੀ ਹੀ ਚਲੇ ਜਾਣੀਆਂ, ਇਸੇ ਕਰਕੇ ਮੈਂ ਅੱਠ ਨੌਂ ਦਿਨ ਹੀ ਦੱਸੇ ਆ ਜੀ। ਇਹ ਸਾਰੇ ਡਿਜ਼ਾਈਨ ਹੈ, ਆ ਦੇਖੋ, ਹਰ ਇੱਕ ਪੰਜ ਪੰਜ ਮੀਟਰ ਸੂਟ ਕੱਟ ਦਿੱਤਾ ਗਿਆ। ਠੀਕ ਹੈ ਜੀ, ਬਥੇਰੇ ਸੂਟ ਪਏ ਆ, ਤੁਸੀਂ ਖਰੀਦ ਸਕਦੇ ਹੋ ਜੀ। ਲਓ ਜੀ, ਨੈਕਸਟ ਆ ਗਿਆ ਪਿਓਰ ਕਾਟਨ ਪੰਜ ਮੀਟਰ ਸੂਟ ਕੈਮਰਿਕ ਦਾ, ਬਹੁਤ ਅੱਛਾ ਕੱਪੜਾ ਹੈ। ਦੋ ਸੌ ਸੂਟ ਆਇਆ ਹੈ ਜੀ। ਜੇ ਵੀਡੀਓ ਬਣਾਉਣ ਬੈਠੇ ਤਾਂ ਇੱਕ ਹੀ ਡਿਜ਼ਾਈਨ ਦੇ ਵਿੱਚ ਸਾਰੀ ਵੀਡੀਓ ਪੂਰੀ ਕਰ ਦਈਏ। ਬਹੁਤ ਸੋਹਣੇ ਡਿਜ਼ਾਈਨ ਹੈ ਜੀ। ਪੰਜ ਮੀਟਰ ਕੱਪੜਾ ਹੈ, ਚਾਰ ਨੱਬੇ, ਮਤਲਬ ਕਿ ਪੂਰੇ ਪੰਜ ਮੀਟਰ ਹੀ ਸਮਝੋ। ਤੁਹਾਨੂੰ ਰਿਐਲਿਟੀ ਦੱਸ ਦੇਣੀ ਹੈ ਕਿ ਪੂਰੇ ਪੰਜ ਮੀਟਰ ਕੱਪੜੇ ਤੋਂ ਸਿਰਫ ਇੰਨਾ ਘੱਟ ਹੈ ਕੱਪੜਾ ਜੀ। ਆ ਸਿਰਫ ਇੰਨਾ ਕੱਪੜਾ ਘੱਟ ਹੈ ਪੂਰੇ ਪੰਜ ਮੀਟਰ ਕੱਪੜੇ ਚੋਂ, ਇਹਨੂੰ ਪੰਜ ਹੀ ਗਿਣੋ। ਔਰ ਪ੍ਰਾਈਸ ਸਿਰਫ ਤਿੰਨ ਸੌ ਰੁਪਿਆ, ਪਿਓਰ ਕਾਟਨ। ਬਹੁਤ ਗਾਹਕ ਹੈ ਜਿਹੜੇ ਕਹਿੰਦੇ ਜੀ ਸਾਨੂੰ ਪਿਓਰ ਕਾਟਨ ਹੀ ਚਾਹੀਦੀ ਹੈ, ਸਾਡੇ ਗਰਮੀ ਲੱਗਦੀ ਹੈ ਜ਼ਿਆਦਾ, ਜਾਂ ਮੰਨ ਲਓ ਕਿਸੇ ਨੂੰ ਵੀ ਕੋਈ ਵੀ ਅਲਰਜੀਕ ਪ੍ਰੋਬਲਮ ਹੁੰਦੀ ਹੈ, ਠੀਕ ਹੈ ਜੀ, ਤਾਂ ਇਹ ਪਿਓਰ ਕਾਟਨ ਹੈ। ਆ ਦੇਖੋ, ਸਭ ਇਸੇ ਦੇ ਵਿੱਚ ਹੈ, ਬਹੁਤ ਸੋਹਣੇ ਡਿਜ਼ਾਈਨ ਹੈ, ਆ ਸਭ ਇਸੇ ਦੇ ਵਿੱਚ ਹੈ ਜੀ। ਆ ਦੇਖੋ, ਠੀਕ ਹੈ ਜੀ, ਓਨਲੀ ਤਿੰਨ ਸੌ ਰੁਪਏ ਦੇ ਵਿੱਚ ਜੀ। ਲਓ ਜੀ, ਨੈਕਸਟ ਆ ਗਈ ਹੈ ਜੀ ਕੈਮਰਿਕ, ਹੋਰ ਵਧੀਆ ਪੰਜ ਸੌ ਰੁਪਏ ਵਾਲਾ ਸਪੈਸ਼ਲ ਸੂਟ ਤੁਹਾਨੂੰ ਦੇਵਾਂਗੇ ਸਿਰਫ ਚਾਰ ਸੌ ਰੁਪਏ 'ਚ, ਪੰਜ ਮੀਟਰ ਕੱਪੜਾ, ਡਿਜ਼ਾਈਨ ਕਮ ਸੇ ਕਮ ਸੌ, ਬਹੁਤ ਸੋਹਣੇ ਡਿਜ਼ਾਈਨ ਹੈ ਜੀ। ਆ ਦੇਖੋ, ਇਹ ਸਾਰੇ ਹੀ ਡਿਜ਼ਾਈਨ ਇਸੇ ਦੇ ਵਿੱਚ ਪਏ ਹੈ। ਪੂਰੇ ਪੰਜ ਮੀਟਰ ਕੱਪੜਾ, ਸਿਰਫ ਚਾਰ ਸੌ ਰੁਪਏ ਦਾ ਸੂਟ ਜੀ। ਆ ਦੇਖੋ, ਸਭ ਇਸੇ ਦੇ ਵਿੱਚ ਹੈ ਜੀ। ਤੇ ਜੇ ਆ ਚੀਜ਼ਾਂ ਸਾਰੀਆਂ ਇੱਥੋਂ ਸ਼ੁਰੂ ਹੋ ਕੇ, ਆ ਦੇਖੋ, ਆ ਸਭ ਇਸੇ ਦੇ ਵਿੱਚ ਹੈ ਜੀ। ਸਾਰੇ ਡਿਜ਼ਾਈਨ ਪਿਓਰ ਕੈਮਰਿਕ ਦੇ, ਚਾਰ ਚਾਰ ਸੌ ਰੁਪਏ ਦਾ ਪੰਜ ਮੀਟਰ ਸੂਟ ਜੀ। ਆ ਦੇਖੋ, ਸਭ ਇਸੇ ਦੇ ਵਿੱਚ। ਇੱਕ ਗੋਲਡ ਸ਼ਿਮਰ ਕਾਟਨ ਆ ਰਹੀ ਹੈ ਅੱਜਕੱਲ, ਇਹ ਚੀਜ਼ ਵੀ ਹੈ ਪੰਜ ਸੌ ਰੁਪਏ ਦੇ ਵਿੱਚ ਜੀ। ਇਹਦੇ 'ਚ ਕਲਰ ਪੰਜ ਹੀ ਹੈ, ਇਹ ਪੰਜ ਸੌ ਰੁਪਏ 'ਚ ਹੈ। ਇਹਦੇ ਵਿੱਚ ਕਿਆ ਹੈ, ਗੋਲਡ ਹੈ ਕੀਤਾ ਹੋਇਆ, ਸ਼ਿਮਰ ਟਾਈਪ ਡਿਜ਼ਾਈਨ ਹੈਗਾ ਬਣਿਆ ਹੋਇਆ, ਇਸ ਲਈ ਪੰਜ ਸੌ ਰੁਪਏ ਦਾ ਜੀ। ਲਓ ਜੀ, ਨੈਕਸਟ ਆ ਗਿਆ ਜੀ ਲੀਜ਼ੀ ਬੀਜ਼ੀ, ਬਹੁਤ ਅੱਛੀ ਮਿਲ ਦਾ ਕੱਪੜਾ ਹੈਗਾ, ਚਾਰ ਸੱਠ ਪੈਂਹਠ ਕੱਪੜਾ ਨਿਕਲਦਾ ਹੈ, ਸੈਮੀ ਹੁੰਦੀ ਹੈ ਚੁੰਨੀ, ਇਹ ਆ ਗਈ ਚੁੰਨੀ ਜੀ। ਸੂਟ ਦਾ ਪ੍ਰਾਈਸ ਹੈ ਤਿੰਨ ਸੌ ਪੰਜਾਹ ਰੁਪਏ ਸਿਰਫ। ਡਿਜ਼ਾਈਨ ਰੰਗ ਮਿਲ ਜਾਣਗੇ, ਇਸ ਦੇ ਵਿੱਚ ਡਿਜ਼ਾਈਨ ਕਲਰ ਹੈ ਸਾਡੇ ਕੋਲ। ਇਹ ਸਿਰਫ ਚੀਜ਼ਾਂ ਤੁਹਾਡੀ ਨਿਗਾਹ ਤਾਂ ਕਰਵਾ ਰਹੇ ਹਾਂ ਕਿ ਕਿਹੜੀ ਕਿਹੜੀ ਆਈਟਮ ਤੁਹਾਨੂੰ ਮਿਲ ਸਕਦੀ ਹੈ ਸਾਡੇ ਕੋਲ ਜੀ। ਲਓ ਜੀ, ਨੈਕਸਟ ਆ ਗਿਆ ਜੀ ਕੈਮਰਿਕ ਤੇ ਸੂਟ, ਪਿਓਰ ਕੈਮਰਿਕ ਹੈ, ਫੁੱਲ ਲੈਂਥ ਹੈ, ਲੀਜ਼ੀ ਬੀਜ਼ੀ ਦੀ ਆ ਜਾਏਗੀ ਸਲਵਾਰ ਦਾ ਕੱਪੜਾ, ਬਹੁਤ ਅੱਛਾ ਕੱਪੜਾ ਹੈਗਾ ਲੱਗਿਆ ਹੋਇਆ। ਆ ਆ ਜਾਏਗੀ ਜੀ ਸੈਮੀ ਚੁੰਨੀ ਨਾਲ। ਸੂਟ ਦਾ ਪ੍ਰਾਈਸ ਹੈ ਸਿਰਫ ਚਾਰ ਸੌ ਰੁਪਈਆ ਜੀ, ਸਿਰਫ ਚਾਰ ਸੌ ਰੁਪਏ ਦੇ ਵਿੱਚ ਜੀ। ਲਓ ਜੀ, ਹੁਣ ਦੇਖੋ ਸੂਟ ਦੁਪੱਟਾ, ਬਹੁਤ ਅੱਛੀ ਮਿਲ ਦਾ ਸੂਟ ਦੁਪੱਟਾ ਹੈ ਜੀ, ਪਿਓਰ ਕੈਮਰਿਕ ਹੈ, ਨਾਲ ਕਾਟਨ ਦਾ ਦੁਪੱਟਾ, ਨਾਲ ਪ੍ਰਿੰਟ ਬਾਟਮ ਵੀ ਕੈਮਰਿਕ ਦੀ। ਸੂਟ ਦਾ ਪ੍ਰਾਈਸ ਬਹੁਤ ਰੇਟ ਵਿਕਦੇ ਆ, ਪ੍ਰਾਈਸ ਮਿਲੂਗਾ ਸਿਰਫ ਚਾਰ ਸੌ ਰੁਪਈਆ ਜੀ। ਚਾਰ ਸੌ ਰੁਪਏ ਦੇ ਵਿੱਚ ਟੌਪ ਦਾ ਸੂਟ ਹੈ ਵਿਦ ਦੁਪੱਟਾ, ਸੌ ਰੁਪਏ ਦਾ ਦੁਪੱਟਾ ਹੈ ਜੀ। ਔਰ ਤੁਸੀਂ ਕੱਪੜਾ ਦੇਖੋਗੇ ਫੁੱਲ ਵਧੀਆ, ਚਾਰ ਸੌ ਰੁਪਏ 'ਚ ਮੇਰੀ ਨਿਗਾਹ 'ਚ ਸਭ ਤੋਂ ਬੈਸਟ ਡਿਜ਼ਾਈਨ ਹੈ ਜੀ ਇਸ ਟਾਈਮ ਦੇ ਵਿੱਚ, ਰੇਟ ਹਰ ਇੱਕ ਚੀਜ਼ ਦੇ ਹਿਸਾਬ ਦੇ ਨਾਲ। ਸਾਰੇ ਡਿਜ਼ਾਈਨ ਇਸੇ ਚ ਆ ਰਹੇ ਹੈ, ਹੋਰ ਬਹੁਤ ਇਹਦੇ ਚ ਡਿਜ਼ਾਈਨ, ਬਹੁਤ ਅੱਛੇ ਅੱਛੇ ਇਹਦੇ ਡਿਜ਼ਾਈਨ ਹੈ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ। ਸਿਰਫ ਇਹ ਚੀਜ਼ਾਂ ਤੁਹਾਨੂੰ ਤਾਂ ਦਿਖਾ ਰਹੇ ਕਿ ਤੁਹਾਨੂੰ ਅੰਦਾਜ਼ਾ ਹੋਈ ਜਾਵੇ ਕਿਆ ਚੀਜ਼ ਹੈ। ਪਲਾਜ਼ੋ ਸੂਟ ਸਟਿਚਿੰਗ ਕੀਤੇ ਹੋਏ ਔਰ ਫਰੋਕ ਪਲਾਜ਼ੋ ਵੀ ਆ ਗਏ, ਉਹ ਵੀ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ ਆਪਾਂ ਨਿਗਾਹ ਕਰਵਾ ਦੇਣੇ। ਆਹ ਦੇਖੋ ਜੀ, ਲਓ ਜੀ, ਅਹਿਮਦਾਬਾਦ ਦੀ ਕਾਟਨ ਆ ਗਈ ਹੈ, ਢਾਈ ਸ਼ਰਟ ਢਾਈ ਬਾਟਮ, ਨਾਲ ਬਹੁਤ ਅੱਛਾ ਦੁਪੱਟਾ ਹੈ। ਪੰਜ ਸੌ ਰੁਪਏ ਦਾ ਦੁਪੱਟਾ ਸੂਟ ਹੈ ਜਿਹੜਾ ਇਸ ਟਾਈਮ ਤੁਹਾਨੂੰ ਮਿਲੂਗਾ ਚਾਰ ਸੌ ਪੰਜਾਹ ਰੁਪਏ ਦੇ ਵਿੱਚ ਜੀ। ਇਹ ਸਾਰੀਆਂ ਚੀਜ਼ਾਂ ਇਸ ਲਈ ਇਹਨਾਂ ਰੇਟਾਂ ਤੇ ਮਿਲ ਰਹੀਆਂ ਜੀ ਕਿਉਂਕਿ ਅਸੀਂ ਇਹ ਚੀਜ਼ਾਂ ਦੇ ਜਿਹੜੇ ਰੇਟ ਹੈ, ਕਾਟਨ ਦਾ ਸੌਦਾ ਸਰਦੀਆਂ ਦੇ ਵਿੱਚ ਕਰ ਲਈਦਾ ਤਾਂ ਇਹ ਪ੍ਰਾਈਸ ਮਿਲ ਰਹੇ ਆ। ਜੇ ਅੱਜ ਤੁਸੀਂ ਖਰੀਦੋਗੇ ਤਾਂ ਛੇ ਸੌ ਰੁਪਏ 'ਚ ਵੀ ਕਿਸੇ ਨੇ ਸੇਲ ਕਰ ਦੇਣਾ। ਰੇਟ ਜ਼ਰੂਰ ਦੇਖੋ ਹਰ ਇੱਕ ਚੀਜ਼ ਦਾ, ਚੀਜ਼ਾਂ ਹਰ ਜਗ੍ਹਾ ਮਿਲ ਜਾਣੀਆਂ, ਪ੍ਰਾਈਸ ਨਹੀਂ ਮਿਲਣੇ ਹੈ, ਇਹ ਸਭ ਤੋਂ ਜ਼ਰੂਰੀ ਚੀਜ਼ਾਂ ਹੈ ਜੀ। ਆ ਦੇਖੋ, ਬਹੁਤ ਅੱਛੇ ਡਿਜ਼ਾਈਨ ਮਿਲ ਜਾਣਗੇ, ਬਹੁਤ ਸੂਟ ਪਏ ਹੈ, ਸਿਰਫ ਤੁਹਾਡੀ ਨਿਗਾਹ ਡਿਜ਼ਾਈਨ ਕਰਵਾਏ ਜਾ ਰਹੇ ਨੇ ਜੀ। ਲਓ ਜੀ, ਨੈਕਸਟ ਦੇਖੋ, ਕੂਲ ਕੂਲ ਕੱਪੜਾ, ਬਹੁਤ ਅੱਛਾ ਕੱਪੜਾ ਹੈ, ਲੀਜ਼ੀ ਬੀਜ਼ੀ ਟਾਈਪ ਕੱਪੜਾ ਹੁੰਦਾ, ਕੋਈ ਕੱਪੜੇ ਦਾ ਕਲਰ ਨਹੀਂ ਜਾਣਾ, ਇਹਨੇ ਇਕੱਠਾ ਨਹੀਂ ਹੋਣਾ ਜਾਂ ਬਹੁਤ ਜਲਦੀ ਫਟਦਾ ਨਹੀਂ ਹੈ। ਨਾਲ ਪਿਓਰ ਦੀ ਚੁੰਨੀ ਪ੍ਰਿੰਟ, ਸੂਟ ਬਹੁਤ ਵਧੀਆ, ਸਿਰਫ ਪੰਜ ਸੌ ਰੁਪਏ ਦੇ ਵਿੱਚ ਸੂਟ ਹੈ ਜੀ। ਕਲਰ ਨਿਗਾਹ ਕਰ ਲਓ, ਇਹ ਚਾਰ ਰੰਗ ਆਣੇ ਹੈਗੇ, ਪੰਜ ਸੌ ਰੁਪਏ ਦੇ ਵਿੱਚ ਸੂਟ ਜੀ। ਲਓ ਜੀ, ਅਗਰ ਓਲਡ ਲੇਡੀਜ਼ ਦੇ ਲਈ ਵੀ ਸੂਟ ਲੈਣਾ ਤਾਂ ਉਹ ਵੀ ਪਿਓਰ ਦੀ ਚੁੰਨੀ ਦੇ ਨਾਲ ਪੰਜ ਸੌ ਰੁਪਏ ਦੇ ਵਿੱਚ ਸੂਟ ਹੈ ਜੀ। ਆਹ ਡਿਜ਼ਾਈਨ ਵੀ ਮਿਲ ਜਾਣਗੇ ਔਰ ਆਹ ਡਿਜ਼ਾਈਨ ਵੀ ਮਿਲ ਜਾਊਗਾ ਜੀ, ਸਿਰਫ ਪੰਜ ਪੰਜ ਸੌ ਰੁਪਏ ਦੇ ਵਿੱਚ ਸੂਟ ਹੈ ਜੀ। ਲਓ ਜੀ, ਨੈਕਸਟ ਆ ਗਿਆ ਕੈਮਰਿਕ ਦੇ ਡਿਜ਼ਾਈਨ ਹੈ, ਮੈਚਿੰਗ ਸੂਟ ਹੈ, ਨਾਲ ਪ੍ਰਿੰਟ ਪਿਓਰ ਦੀ ਚੁੰਨੀ ਹੈ ਜੀ। ਪ੍ਰਾਈਸ ਹੈ ਪੰਜ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ, ਸਿਰਫ ਪੰਜ ਸੌ ਪੰਜਾਹ ਰੁਪਏ ਦੇ ਵਿੱਚ ਸੂਟ। ਪ੍ਰਾਈਸ ਦੇਖਣ ਵਾਲੀ ਚੀਜ਼ ਹੈ ਕਿ ਪ੍ਰਾਈਸ ਕੀ ਹੈ ਸਾਡੇ ਜੀ। ਲਓ ਜੀ, ਇਹ ਆ ਗਿਆ ਜੀ ਇਸ ਦੇ ਵਿੱਚ ਹੀ ਨੈਕਸਟ ਡਿਜ਼ਾਈਨ। ਅਗਰ ਰਿਐਲਿਟੀ ਪੁੱਛੋ ਤਾਂ ਇਹ ਸੂਟ ਸਾਢੇ ਸੱਤ ਸੌ ਰੁਪਏ ਦਾ ਸੂਟ ਹੈ, ਜਿਹੜਾ ਸਾਨੂੰ ਮੰਨ ਲਓ ਅਸੀਂ ਤੁਹਾਨੂੰ ਸਿਰਫ ਪੰਜ ਸੌ ਪੰਜਾਹ ਰੁਪਏ ਦੇ ਵਿੱਚ ਹੀ ਦੇ ਰਹੇ ਹਾਂ। ਅਸੀਂ ਆਪਣੀ ਇੱਕੋ ਹੀ ਆਦਤ ਬਣਾਈ ਵੀ ਜਿਸ ਭਾਅ ਸੌਦਾ ਆ ਗਿਆ ਦਸ ਪੰਦਰਾਂ ਰੁਪਏ ਆਪਣੇ ਰੱਖ ਕੇ ਦੇ ਦਿਓ, ਗਾਹਕ ਅਸੀਂ ਹਰ ਵਾਰ ਬੁਲਾਣਾ ਆਪਣੇ ਕੋਲ ਜੀ, ਜਿਹੜੀ ਰਿਐਲਿਟੀ ਵਾਲੀ ਗੱਲ ਹੈ ਜੀ। ਅੱਜ ਦੇ ਵਿੱਚ ਕੈਮਰਿਕ ਦਾ ਦੁਪੱਟਾ ਪਿਓਰ ਚੁੰਨੀ ਦੇ ਨਾਲ ਕੈਮਰਿਕ ਸੂਟ, ਹੋਰ ਤੁਹਾਨੂੰ ਡਿਜ਼ਾਈਨ ਦਿਖਾਉਣ ਲੱਗੇ ਆ। ਪੰਜ ਸੌ ਪੰਜਾਹ ਰੁਪਏ ਦੇ ਵਿੱਚ ਬਹੁਤ ਅੱਛੇ ਰੇਟ ਹੈ, ਸੱਤ ਸਾਢੇ ਸੱਤ ਸੌ ਰੇਟ ਲਗਭਗ। ਇਹ ਵੀ ਹੋ ਸਕਦਾ ਹੈ ਦੋ ਚੌਂ ਦਿਨਾਂ ਦੇ ਵਿੱਚ ਆਏ ਜਾਵੇ ਇਸ ਸੂਟ ਦਾ, ਨਾਲ ਇਹ ਵੀ ਗੱਲ ਹੈ। ਆ ਦੇਖੋ, ਕੈਮਰਿਕ ਦੀ ਡਿਜੀਟਲ ਸ਼ਰਟ, ਮੈਚਿੰਗ ਸਲਵਾਰ ਦਾ ਕੱਪੜਾ ਜੀ, ਪ੍ਰਿੰਟ ਪਿਓਰ ਦੀ ਚੁੰਨੀ, ਸਾਢੇ ਪੰਜ ਸੌ ਚ ਇਹ ਡਿਜ਼ਾਈਨ ਹੈ। ਬਸ ਐਦਾਂ ਹੀ ਰੱਖ ਦਿਓ, ਠੀਕ ਹੈ ਜੀ। ਹੁਣ ਤੁਹਾਨੂੰ ਦਿਖਾਉਂਦੇ ਆ ਨੈਕਸਟ ਆਈਟਮ। ਉਹ ਲਿਆਓ ਜੀ ਪ੍ਰਿੰਸੈਸ ਕਲੈਕਸ਼ਨ। ਹਾਂ, ਆਲ ਓਵਰ ਨਾਮੀ ਕੱਪੜਾ ਹੈ, ਇਹ ਨਹੀਂ ਹੈ ਕਿ ਵੈਸੇ ਹੀ ਪ੍ਰਿੰਸੈਸ ਕਲੈਕਸ਼ਨ ਆਂਦੀ ਹੈ, ਹਰ ਜਗ੍ਹਾ ਪਈ ਹੈ, ਹੱਟੀ ਹੱਟੀ ਤੇ ਆ ਚੀਜ਼ਾਂ ਪਈਆਂ। ਅਸੀਂ ਸਿਰਫ ਤੁਹਾਨੂੰ ਪ੍ਰਾਈਸ ਦੱਸਣੇ ਆ ਜੀ। ਪੰਜ ਮੀਟਰ ਸੂਟ ਛੇ ਸੌ ਰੁਪਏ ਦਾ ਜੀ। ਸਾਡਾ ਸਿਰਫ ਕੰਮ ਇੰਨਾ ਕਿ ਅਸੀਂ ਤੁਹਾਨੂੰ ਚੀਜ਼ਾਂ ਨਿਗਾਹ ਕਰਵਾ ਦਈਏ ਕਿ ਕਿਆ ਚੀਜ਼ਾਂ ਆ ਰਹੀਆਂ ਔਰ ਪ੍ਰਾਈਸ ਕਿਆ ਆ ਰਹੇ ਹੈ ਜੀ। ਸਿਰਫ ਸਾਡਾ ਕੰਮ ਇੰਨਾ ਕੁ ਹੈ ਜੀ। ਸੌਦੇ ਨਾਮੀ ਹੈ, ਸਾਈਡਾਂ ਤੇ ਇਹਨਾਂ ਦੇ ਉੱਤੇ ਲਿਖਿਆ ਹੁੰਦਾ ਹਰ ਚੀਜ਼, ਪ੍ਰਿੰਸੈਸ ਕਲੈਕਸ਼ਨ, ਤੁਸੀਂ ਰੇਟ ਦੇਖ ਸਕਦੇ ਹੋ ਜੀ।
ਇਹ ਵੀ ਇਸੇ ਦੇ ਵਿੱਚ ਹੈ ਜੀ। ਲਓ ਜੀ, ਨੈਕਸਟ ਦੇਖੋ, ਕੈਮਰਿਕ ਤੇ ਬਹੁਤ ਹੀ ਅੱਛਾ ਡਿਜ਼ਾਈਨ ਵਿਦ ਬਹੁਤ ਅੱਛੀ ਆਰੀ ਵਰਕ, ਕਾਟਨ ਦੀ ਬਾਟਮ, ਮਸਲੀਨ ਦਾ ਦੁਪੱਟਾ ਪ੍ਰਿੰਟਡ। ਦੇਖੋ ਆਈਟਮ, ਅੱਠ ਸੌ ਪੰਜਾਹ ਰੁਪਏ ਦੇ ਵਿੱਚ ਸੂਟ ਹੈ ਜੀ, ਮਸਲੀਨ ਦੁਪੱਟੇ ਦੇ ਨਾਲ। ਬਹੁਤ ਹੀ ਅੱਛੀ ਆਈਟਮ ਹੈ, ਅੱਠ ਸੌ ਪੰਜਾਹ ਰੁਪਏ ਦਾ ਸੂਟ। ਇਹਦੇ ਵਿੱਚ ਹੀ ਇੱਕ ਉਹ ਦੂਸਰਾ ਡਿਜ਼ਾਈਨ ਦਿਖਾ ਲਓ ਜਿਹੜਾ ਸਾਢੇ ਸੱਤ ਸੌ ਰੁਪਏ 'ਚ। ਸੇਮ ਤਰ੍ਹਾਂ ਦੀ ਡਿਜ਼ਾਈਨਿੰਗ ਸਾਢੇ ਸੱਤ ਸੌ ਰੁਪਏ 'ਚ ਵੀ ਹੈ। ਫਰਕ ਦੱਸ ਦੇਵਾਂ ਕਿਆ ਆਏਗਾ। ਇਹਦੀ ਜਿਹੜੀ ਸ਼ਰਟ ਦਾ ਕੱਪੜਾ ਹੈ ਉਹ ਪਿਓਰ ਕੈਮਰਿਕ ਨਹੀਂ, ਮਸਲੀਨ ਟਾਈਪ ਕੱਪੜਾ ਲਗਾਇਆ ਗਿਆ ਜੀ। ਇਹ ਫਰਕ ਹੈ। ਕਈ ਵਾਰ ਅਸੀਂ ਵੀ ਸੋਚਦੇ ਹਾਂ ਕਿ ਰੇਟ ਦਾ ਕਿਆ ਫਰਕ ਹੈ, ਜਿਹੜੇ ਫਰਕ ਹੈ ਉਹ ਇਹ ਹੈ ਜੀ। ਆ ਲਓ ਜੀ, ਇਹ ਆ ਗਿਆ ਇਹਦੇ ਨਾਲ ਮਸਲੀਨ ਦਾ ਦੁਪੱਟਾ। ਇਹ ਸੱਤ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ ਜਦ ਕਿ। ਲਓ ਜੀ, ਨੈਕਸਟ ਦੇਖੋ, ਏਸੀ ਕੰਫਰਟਰ, ਬਹੁਤ ਟੌਪ ਦੀ ਕੁਆਲਿਟੀ ਹੈ, ਸੰਧਿਆ ਮਿਲਦਾ ਹੈ, ਮਤਲਬ ਇਹ ਨਹੀਂ ਹੈ ਕਿ ਵੈਸੇ ਹੀ ਚੱਕ ਕੇ ਕੋਈ ਵੀ ਸੌਦਾ। ਇਸ ਕੰਫਰਟਰ ਤੇ ਵੀ ਮੋਹਰ ਹੁੰਦੀ ਹੈ ਸੰਧਿਆ ਦੀ। ਇਹ ਪੌਣੇ ਅੱਠ ਫੁੱਟ ਇੱਕ ਪਾਸੇ ਨੂੰ, ਪੌਣੇ ਅੱਠ ਫੁੱਟ ਇੱਕ ਪਾਸੇ ਨੂੰ, ਮਤਲਬ ਕਿ ਸਾਢੇ ਸੱਤ ਤੋਂ ਵੀ ਵੱਧ ਇਹਦੀ ਲੈਂਥ ਹੈ ਦੋਹਾਂ ਪਾਸਿਆਂ ਨੂੰ। ਵੱਡਾ ਕੰਫਰਟਰ ਹੈ। ਅੱਜ ਕੱਲ੍ਹ ਕੰਫਰਟਰ ਤਾਂ ਦੋ ਢਾਈ ਸੌ ਚ ਵੀ ਰੱਦੀ ਜਿਹੀਆਂ ਚੀਜ਼ਾਂ ਬਣਾਤੀਆਂ ਜਿਨ੍ਹਾਂ ਦਾ ਨਾ ਕੱਪੜੇ ਦੀ ਕੁਆਲਿਟੀ ਹੈ ਨਾ ਵਾਸਤਾ। ਇਹ ਚੀਜ਼ਾਂ ਆਣੀਆਂ ਵਧੀਆ ਚ। ਆ ਦੇਖੋ, ਨਾਲ ਸੇਮ ਚੱਦਰ, ਡਬਲ ਬੈੱਡ ਦੀ ਸੇਮ ਚੱਦਰ ਵਿਦ ਕੰਫਰਟਰ। ਬਾਰਾਂ ਡਿਜ਼ਾਈਨ ਹੈ, ਵੀਡੀਓ 'ਚ ਮੈਂ ਇੱਕੋ ਦਿਖਾ ਰਿਹਾ ਗਾ ਤੁਹਾਡੇ ਲਈ। ਬਾਅਦ ਵਿੱਚ ਅਗਰ ਕਿਸੇ ਨੂੰ ਚਾਹੀਦਾ ਹੋਵੇ ਤਾਂ ਮੈਂ ਇਸ ਤਰ੍ਹਾਂ ਫੋਟੋਆਂ ਡਿਜ਼ਾਈਨ ਪਾ ਦਊਂਗਾ। ਠੀਕ ਹੈ ਜੀ, ਪ੍ਰਾਈਸ ਹੈ ਬਾਰਾਂ ਸੌ ਰੁਪਿਆ। ਕੋਈ ਵੀ ਤੁਸੀਂ ਘਰ ਬੈਠੇ ਵੀ ਇਸ ਚੀਜ਼ ਨੂੰ ਆਰਡਰ ਕਰ ਸਕਦੇ ਹੋ। ਦੁਕਾਨ ਤੇ ਆ ਕੇ ਖਰੀਦਣਾ, ਦੁਕਾਨ ਤੇ ਆ ਕੇ ਖਰੀਦੋ। ਔਰ ਇਹਦੇ ਵਿੱਚ ਸ਼ੀਟ ਨਹੀਂ ਪਾਈ ਹੋਈ। ਇੱਕ ਹੁੰਦਾ ਹੈ ਨਾ ਜੀ ਸ਼ੀਟ ਪਾਈ ਵੀ ਹੈਗੀ, ਉਹ ਤਾਂ ਸ਼ੀਟ ਦਿਸਦੀ ਹੈ, ਇਹ ਪਤਾ ਲੱਗਦਾ ਕਿ ਕੁਆਲਿਟੀ, ਕੰਪਨੀ ਦੀ ਕੁਆਲਿਟੀਆਂ ਦੀ ਕਿਆ ਖਾਸੀਅਤ ਹੈ। ਇਹਦੇ ਵਿੱਚ ਰੂਈ ਬਹੁਤ ਵਧੀਆ ਫਾਈਬਰ ਜਿਹੀ ਪਾਈ ਹੋਈ ਹੈ, ਬਹੁਤ ਟੌਪ ਦੀ, ਬਹੁਤ ਅੱਛੀ ਚੀਜ਼ ਹੈ ਬਣਾਈ ਹੋਈ। ਸਿਰਫ ਬਾਰਾਂ ਸੌ ਰੁਪਏ ਦੇ ਵਿੱਚ ਜੀ, with bed sheet with comforter ਜੀ। ਲਓ ਜੀ, ਨੈਕਸਟ ਮੈਂ ਸਿਰਫ ਤੁਹਾਨੂੰ ਦਿਖਾ ਰਿਹਾ, ਪਿਛਲੇ ਸਾਲ ਇੱਕ ਹਜ਼ਾਰ ਚੱਦਰ ਵੇਚੀ ਸੀ, ਦੁਬਾਰਾ ਨਹੀਂ ਸੀ ਮਿਲੀ। ਬਹੁਤ ਟੌਪ ਦੀ ਬੈੱਡ ਸ਼ੀਟ ਹੈ, ਫੁੱਲ ਵੱਡੀ, ਕੋਈ ਛੋਟੀ ਛੋਟੀ ਬੈੱਡ ਸ਼ੀਟ ਨਹੀਂ ਹੈ। ਤਿਰਾਨਵੇਂ ਬਾਈ ਇੱਕ ਸੌ ਅੱਠ ਹੈ, ਤਿਰਾਨਵੇਂ ਬਾਈ ਇੱਕ ਸੌ ਅੱਠ, ਮਤਲਬ ਤੁਸੀਂ ਆਪੇ ਜੋੜ ਲਗਾ ਸਕਦੇ ਹੋ। ਫੁੱਲ ਵੱਡੀ ਚੱਦਰ ਸਾਢੇ ਚਾਰ ਸੌ ਰੁਪਏ ਚ, ਪਿਓਰ ਕਾਟਨ। ਕੋਈ ਦਾ ਸਾਨੂੰ ਉਲਾਂਭਾ ਨਹੀਂ ਆਇਆ ਹੈ, ਹਰ ਗਾਹਕ ਨੇ ਦੁਬਾਰਾ ਇਹ ਚੀਜ਼ ਮੰਗੀ ਸੀ। ਇਸ ਵਾਰ ਸਾਢੇ ਚਾਰ ਸੌ ਦੀ ਇੱਕ ਚੱਦਰ ਤੁਹਾਡੇ ਲਈ। ਅਗਰ ਤੁਸੀਂ ਦੋ ਚੱਦਰਾਂ ਲਓਗੇ ਤਾਂ ਡਿਸਕਾਊਂਟ ਕਰਾਂਗੇ, ਨੌ ਸੌ ਰੁਪਿਆ ਬਣੂਗਾ। ਸਾਢੇ ਅੱਠ ਸੌ ਰੁਪਏ ਚ ਦੋ ਬੈੱਡ ਸ਼ੀਟਸ ਦੇ ਦੇਵਾਂਗੇ। ਇੱਕ ਬੈੱਡ ਸ਼ੀਟ ਸਾਢੇ ਚਾਰ ਸੌ ਪ੍ਰਾਈਸ ਹੀ ਰਹੇਗਾ। ਇਸ ਤੋਂ ਵੱਧ ਦਾ ਵੀ ਅੱਠ ਚਾਰ ਸੌ ਪੱਚੀ ਦੇ ਹਿਸਾਬ ਨਾਲ ਹੀ ਕਾਊਂਟ ਹੋਣੇ ਹੈ ਜੀ।
ਲਓ ਜੀ, ਦੁਬਾਰਾ ਤੋਂ ਆ ਗਿਆ ਹੈ ਰੈਡੀਮੇਡ। ਇਹ ਵਿਦਆਊਟ ਦੁਪੱਟੇ ਦੇ ਨਾਲ ਆਇਆ ਹੈ। ਲੰਬਾਈ ਇਸ ਸੂਟ ਦੀ ਆ ਜਾਏਗੀ ਸ਼ਰਟ ਦੀ ਪੰਤਾਲੀ ਇੰਚ, ਨਾਲ ਆਏਗਾ ਪਲਾਜ਼ੋ। ਮਾੜਾ ਜਿਹਾ ਮੇਜ਼ਰਮੈਂਟ ਦੱਸ ਦਿਓ ਸਾਡੇ ਭਾਈ। ਇਹਦੇ ਦੋ ਸਾਈਜ਼ ਹੈ ਸਿਰਫ, ਐਲ ਔਰ three X L, three X L। Measurement ਸਮਝ ਲਿਓ ਜੀ। ਚੈਸਟ ਹੈ ਵੀਹ, ਵੈਸਟ ਅਠਾਰਾਂ ਐਂਡ then hip ਵੀਹ, ਵੀਹ, ਅਠਾਰਾਂ, ਵੀਹ। ਓਕੇ ਜੀ। ਇਹਦਾ ਪ੍ਰਾਈਸ ਹੈ ਸਿਰਫ ਸਾਢੇ ਚਾਰ ਸੌ ਰੁਪਿਆ ਜੀ, ਵਿਦਆਊਟ ਦੁਪੱਟਾ। ਕਲਰ ਤੁਹਾਨੂੰ ਦਿਖਾ ਦਿੰਦੇ ਆ। ਅੱਜ ਕੱਲ ਬਹੁਤ ਜ਼ਿਆਦਾ ਇਸ ਚੀਜ਼ ਦੀ, ਮੰਨ ਲਓ ਇਹ ਕਹਿ ਲਓ, ਕਮੀ ਹੈ। ਇੰਨਾ ਸੂਟ ਹੀ ਨਹੀਂ ਮਿਲ ਰਿਹਾ ਜਿੰਨੀ ਇਹਦੀ ਲਾਗਤ ਹੈ। ਬਹੁਤ ਜ਼ਿਆਦਾ ਡਿਮਾਂਡ ਹੈ। ਕੋਈ ਕਲਰ ਨਹੀਂ ਖਰਾਬ ਹੋਇਆ। ਮੈਂ ਪਿਛਲੇ ਸਾਲ ਅਤੀ ਵੇਚੇ ਤੇ ਗਾਹਕ ਬਥੇਰੇ ਮੰਗ ਰਿਹਾ, ਪਰ ਇਹ ਚੀਜ਼ ਇਸ ਵਾਰ ਨਹੀਂ ਮਿਲੀ ਹੈ। ਮਿੱਲਾਂ ਨਵੀਂ ਨਵੀਂ ਚੀਜ਼ਾਂ ਬਣਾ ਰਹੀਆਂ ਔਰ ਇਹ ਚੀਜ਼ਾਂ, ਚਲੋ ਹੁਣ ਸਾਨੂੰ ਕਹਿਣਾ ਚਾਹੀਦਾ, ਬੜੇ ਸ਼ੋਰੂਮਾਂ ਦੇ ਵਿੱਚ ਜਿੱਥੇ ਰੈਡੀਮੇਡ ਹੀ ਵਿਕਦਾ, ਉੱਥੇ ਸੂਟ ਵਿਕ ਰਹੇ ਆ ਦੋ ਦੋ ਹਜ਼ਾਰ ਚ ਵੀ, ਪੰਦਰਾਂ ਸੌ, ਹਜ਼ਾਰ ਇਸ ਤਰ੍ਹਾਂ। ਔਰ ਅਸੀਂ ਕੀ ਵੇਚ ਰਹੇ ਹਾਂ? ਸਾਢੇ ਚਾਰ ਸੌ ਚ। ਉੱਥੇ ਤਾਂ ਕੱਲਾ ਕੁੜਤਾ ਵੀ ਇਸ ਤਰ੍ਹਾਂ ਦਾ ਛੇ ਸੌ ਚ ਆ ਜਾਂਦਾ ਹੈ ਜੀ। ਇਹ ਫਰਕ ਹੈ। ਉਹਨਾਂ ਮਿੱਲਾਂ ਨੇ ਉਹਨਾਂ ਚੀਜ਼ਾਂ ਦੇ ਨਾਲ, ਉਹਨਾਂ ਦੇ ਨਾਲ ਟਾਈ ਅਪ ਕਰ ਲਿਆ ਹੈਗਾ। ਅਸਲ ਰਿਐਲਿਟੀ ਆ ਹੈ। ਹੁਣ ਇਹਦੇ ਵਿੱਚ ਇੱਕ ਵੱਡਾ ਸਾਈਜ਼ ਦਿਖਾਉਂਦੇ ਆ ਜੀ ਤੁਹਾਨੂੰ। ਲਓ ਜੀ, ਨੈਕਸਟ ਆ ਗਿਆ ਥ੍ਰੀ ਐਕਸਲ। ਲੰਬਾਈ ਉਨੀ ਹੀ ਰਹਿ ਰਹੀ ਹੈ, ਸਿਰਫ ਸਾਈਜ਼ ਦਾ ਫਰਕ। ਸਾਢੇ ਬਾਈ, ਇੱਕੀ, ਸਾਢੇ ਬਾਈ, ਸਾਢੇ ਬਾਈ, ਇੱਕੀ, ਸਾਢੇ ਬਾਈ ਇਹਦਾ ਸਾਈਜ਼ ਹੈ। ਆ ਹੈ ਜੀ ਇਹਦਾ ਪਲਾਜ਼ੋ। ਕਲਰ ਦੇਖ ਲਿਓ, ਬਹੁਤ ਸੋਹਣੇ ਕਲਰ ਹੈ, ਪਰ ਪੀਸ ਹੈ ਨਹੀਂ ਜ਼ਿਆਦਾ, ਇਹ ਮੈਂ ਪਹਿਲਾਂ ਕਹਿ ਦਿੰਦਾ। ਅਗਰ ਸਪੈਸ਼ਲ ਇਸੇ ਚੀਜ਼ ਲਈ ਆਣਾ ਤਾਂ ਚਾਹੇ ਕਾਲ ਕਰ ਲਿਓ, ਕਿਉਂਕਿ ਬਹੁਤ ਵਾਰ ਇਹ ਵੀਡੀਓ ਦੇਖਦੀ ਸਾਰ ਹੀ ਜਿਨ੍ਹਾਂ ਦੇ ਪਹਿਲਾਂ ਆਰਡਰ ਆ ਗਏ, ਉਹਨਾਂ ਨੂੰ ਮਿਲ ਸਕਦਾ ਹੈ, ਕਿਉਂਕਿ ਸਾਈਜ਼ ਦੱਸ ਦਿੱਤਾ ਇਹਦੇ ਚ, ਅਗਲੇ ਨੂੰ ਆ ਕੇ ਦੇਖਣ ਦੀ ਲੋੜ ਨਹੀਂ। ਜਿਹੜੇ ਪਿਛਲੇ ਸਾਲ ਲੈ ਕੇ ਗਏ ਸੀ, ਉਹਨਾਂ ਗਾਹਕਾਂ ਦੀ ਫੁੱਲ ਡਿਮਾਂਡ ਹੈ, ਬਹੁਤ ਜ਼ਿਆਦਾ ਪੁੱਛ ਰਹੇ ਹੈ। ਨੈਕਸਟ ਚੱਕੋ ਜੀ। ਇਹਦੇ ਵਿੱਚ ਇਸ ਵਾਰ ਇਹਦੇ ਵਿੱਚ ਇੱਕ ਨਵੀਂ ਚੀਜ਼ ਲੈ ਕੇ ਆਏ ਆ, ਉਹ ਤੁਹਾਨੂੰ ਦਿਖਾਉਂਦੇ ਆ। ਫਰੋਕ ਸੈੱਟ ਆਇਆ ਹੈਗਾ ਬਹੁਤ ਅੱਛਾ ਦੁਪੱਟੇ ਦੇ ਨਾਲ। ਸਾਢੇ ਛੇ ਸੌ ਰੁਪਏ ਦੀ ਰੇਂਜ ਹੈ। ਚੀਜ਼ ਦੇਖੋ, ਕੀ ਬਾਤ ਹੈ! ਆ ਦੇਖੋ ਜੀ ਚੀਜ਼, ਇਹ ਆਏਗਾ ਜੀ ਫਰੋਕ ਪਲਾਜ਼ੋ ਸੈੱਟ। ਇਹਦਾ ਮੇਜ਼ਰਮੈਂਟ ਹੁਣ ਤੁਹਾਨੂੰ ਦੱਸ ਦਿੰਦੇ, ਐਲ ਦਾ ਮਾੜਾ ਜਿਹਾ ਦੱਸ ਦੂ। ਸਾਈਜ਼ ਸਾਡੇ ਪਾਸ ਤਿੰਨ ਚਾਰ ਹੀ ਹੈ। ਲਓ ਜੀ, ਇਹ ਹੈ ਜੀ ਇੱਕੀ, ਵੈਸਟ ਉੱਨੀ। ਬਾਕੀ ਫਿਰ ਫਰੋਕ ਦਾ ਸਾਈਜ਼ ਡਿਜ਼ਾਈਨ ਬਣਿਆ ਹੋਇਆ ਹੀ ਹੈ। ਠੀਕ ਹੈ ਜੀ, ਇਹ ਨਾਲ ਪਲਾਜ਼ੋ ਔਰ ਨਾਲ ਦੁਪੱਟਾ ਬਹੁਤ ਸੋਹਣਾ ਹੈ ਜੀ। ਸਾਢੇ ਛੇ ਸੌ ਰੁਪਏ ਦੇ ਵਿੱਚ ਬਹੁਤ ਅੱਛੀ ਆਈਟਮ ਹੈ। ਇਹ ਸੀ ਐਲ ਸਾਈਜ਼। ਆ ਦੇਖੋ ਜੀ, ਇਹਦੇ ਕਲਰ ਦਿਖਾ ਦਿਓ ਜੀ, ਡਿਜ਼ਾਈਨ ਐਲ ਸਾਈਜ਼ ਦੇ ਜੀ। ਲਓ ਜੀ, ਦੇਖੋ ਡਿਜ਼ਾਈਨ, ਆਹ ਡਿਜ਼ਾਈਨ ਆ ਰਹੇ ਹੈ ਜੀ। ਸਾਨੂੰ ਇਹਨਾਂ ਦੀ ਡਿਮਾਂਡ ਤਾਂ ਇੰਨੀ ਹੈ ਇਸ ਕੱਪੜੇ ਦੀ, ਕੋਈ ਕਲਰ ਦੇ ਇਫੈਕਟ ਨਹੀਂ, ਕੁਛ ਨਹੀਂ, ਹਰ ਇੱਕ ਚੀਜ਼ ਮਿਲ ਜਾਏਗੀ। ਇਹਦੇ ਸਾਈਜ਼ ਮੈਂ ਵੈਸੇ ਦੱਸਦਾ, L, X L, double X L, triple X L, ਇਹੀ ਆਣੇ ਆ ਜੀ। ਇਹਦੇ ਚਾਰ ਸਾਈਜ਼ ਹੈ ਫੁੱਲ ਵੱਡੇ, L, X L, double X L, triple X L, ਇਹ ਇਹਦੇ ਸਾਈਜ਼ ਹੈ। ਇਹ ਚੀਜ਼ ਨੋਟ ਕਰ ਲਿਓ ਜੀ। ਇੱਕ ਆ ਚੀਜ਼ ਦਿਖਾਣੀ ਬਹੁਤ ਅੱਛੀ, ਜਿੱਦਾਂ ਹੀ ਸੂਟ ਆਂਦਾ ਨਾਲ ਦੀ ਨਾਲ ਵਿਕ ਜਾਂਦਾ ਹੈ। ਕਾਟਨ ਸ਼ਿਮਰ ਤੇ ਡਿਜ਼ਾਈਨਿੰਗ ਹੈ, ਕੱਪੜਾ ਇੰਨਾ ਫਾਈਨ ਲੱਗਿਆ ਹੋਇਆ ਕਿ ਕਿਆ ਬਾਤ ਹੈ। ਨਾਲ ਮਸਲੀਨ ਦਾ ਦੁਪੱਟਾ ਬਹੁਤ ਟੌਪ ਦਾ ਹੈ। ਪੰਦਰਾਂ ਪੰਦਰਾਂ ਸੌ ਚ ਸੂਟ ਵਿਕਦਾ, ਸੂਟ ਮਿਲੂਗਾ ਗਿਆਰਾਂ ਸੌ ਰੁਪਏ ਦੇ ਵਿੱਚ ਜੀ। ਦੂਸਰਾ ਡਿਜ਼ਾਈਨ ਦਿਖਾਇਓ। ਚਾਰ ਡਿਜ਼ਾਈਨ ਆਂਦੇ ਆ, ਤੋਹਫੇ ਸਿਰਫ ਤੁਹਾਡੀ ਨਿਗਾਹ ਕਰਵਾ ਰਹੇ ਹਾਂ। ਪ੍ਰਾਈਸ ਦੇਖੋ, ਚੀਜ਼ ਦੇਖੋ, ਕਿਉਂਕਿ ਸੌਦੇ ਹਰ ਜਗ੍ਹਾ ਵਿਕ ਰਹੇ ਹੁੰਦੇ, ਸਿਰਫ ਰੇਟ ਸਾਡਾ ਫਰਜ਼ ਹੈ। ਜਿੱਥੇ ਵੀ ਤੁਸੀਂ ਬੈਠੇ ਹੋ ਰੇਟ ਦੇਖੋ ਕਿ ਰੇਟ ਕਿਆ ਹੈਗੇ। ਇਹ ਸੀ ਜੀ ਆਈਟਮਾਂ। ਆਈਟਮਾਂ ਹੋਰ ਵੀ ਬਹੁਤ ਹੈ, ਵੀਡੀਓ ਬਣਾਉਣ ਨੂੰ ਜਿੰਨੀ ਮਰਜ਼ੀ ਲੈਂਥੀ ਬਣਾ ਦਈਏ, ਸਿਰਫ ਜੋ ਚੀਜ਼ਾਂ ਆਈਆਂ ਉਹ ਚੀਜ਼ਾਂ ਸਾਡਾ ਮਕਸਦ ਹੈ ਦਿਖਾਈਏ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਧੰਨਵਾਦ, ਫਿਰ ਹਾਜ਼ਰ ਹੋਵਾਂਗੇ ਕੋਈ ਨਵੀਂ ਵੀਡੀਓ ਦੇ ਨਾਲ।